ਤੇ ਜੋ ਸਾਡੀ ਜਥੇਬੰਦੀ ਦਾ ਹਾਲ ਹੈ, ਉਹ ਜਿੰਨਾ ਖੇਰੂ ਖੇਰੂ ਆ, ਉਹ ਸਾਡੇ ਸਾਹਮਣੇ ਹੈ। ਪਹਿਲਾਂ ਇਹ ਸਾਰਾ ਜਿਹੜਾ ਪੁਰਾਣਾ ਪੰਜਾਬ ਰਿਹਾ, ਜੰਮੂ ਤੋਂ ਦਿੱਲੀ ਤੱਕ, ਪਹਿਲਾਂ ਦਿੱਲੀ ਕਮੇਟੀ ਦਾ ਸਾਰਾ ਸਿਸਟਮ ਪੰਜਾਬ ਤੋਂ ਵੱਖ ਹੋਇਆ ਤੇ ਫਿਰ ਉੱਥੇ ਚਾਰ ਧੜੇ ਬਣ ਗਏ। ਫਿਰ ਹਰਿਆਣਾ ਕਮੇਟੀ ਵੀ ਪੰਜਾਬ ਤੋਂ ਵੱਖਰੀ ਹੋ ਗਈ, ਉਹ ਵੀ ਨਾਲ ਨਹੀਂ ਰੱਖ ਸਕੇ, ਉੱਥੇ ਵੀ ਚਾਰ ਧੜੇ ਬਣ ਗਏ। ਤੇ ਕੱਲਾ ਵੋਟਾਂ ਵਾਲੀਆਂ ਜਥੇਬੰਦੀਆਂ ਦਾ ਪਾਟੋ ਧਾੜੀ ਦਾ ਹਾਲ ਨਹੀਂ ਹੈ, ਧਾਰਮਿਕ ਜਥੇਬੰਦੀਆਂ ਦਾ ਵੀ ਇੱਦਾਂ ਹੀ ਹੈ। ਟਕਸਾਲ ਦੇ ਕਿੰਨੇ ਧੜੇ ਨੇ, ਉਹ ਸਾਰੇ ਹੀ ਆਪਸ 'ਚ ਇੱਕ ਦੂਜੇ ਨਾਲ ਵੱਧ ਲੜਦੇ ਨੇ, ਦਿੱਲੀ ਤਖਤ ਦੀ ਪਾਲਿਸੀ ਤੇ ਨਹੀਂ ਕੋਈ ਬੋਲਦਾ। ਇੱਦਾਂ ਹੀ ਅਖੰਡ ਕੀਰਤਨੀ ਜਥੇ ਦਾ ਹਾਲ ਹੈ, ਇੱਥੇ ਨਿਹੰਗ ਸਿੰਘਾਂ ਦਾ ਹਾਲ ਹੈ। ਕੋਈ ਜਥੇਬੰਦੀ ਸਿੱਖਾਂ ਦੇ ਵਿੱਚ ਇਹ ਨਹੀਂ ਹੈ ਕਿ ਜਿਹੜੀ ਜੋ ਜਰਵਾਣਾ ਹੈ, ਜਿਸ ਤਖਤ ਦੇ ਤਸ਼ੱਦਦ ਕਰਕੇ, ਨਸਲ ਕੁਸ਼ੀ ਕਰਕੇ ਪਿਛਲੇ ਚਾਲੀ ਸਾਲ ਦੇ ਵਿੱਚ ਗੁਰੂ ਗ੍ਰੰਥ ਦੇ ਦੇਸ਼ ਰੂਪ ਤੇ ਤੇ ਗੁਰੂ ਗ੍ਰੰਥ ਮਹਾਰਾਜ ਦੇ ਅਸੂਲ ਤੇ, ਗੁਰਮਤਿ ਤੇ, ਗੁਰੂ ਖਾਲਸਾ ਪੰਥ ਤੇ, ਸਾਡੀ ਇਸ ਇਤਿਹਾਸਕ ਧਰਤੀ ਪੰਜਾਬ ਦੇ ਉੱਤੇ ਜਿੰਨੇ ਹਮਲੇ ਅੱਜ ਤੋਂ ਚਾਲੀ ਸਾਲ ਪਹਿਲਾਂ ਸੀਗੇ, ਉਹ ਕਈ ਗੁਣਾ ਵੱਧ ਗਏ ਨੇ। ਉਹਨਾਂ ਦੇ ਖਿਲਾਫ ਬੋਲਣ ਤੇ ਲੜਨ ਦੀ ਸਮਰੱਥਾ ਦੀ ਬਜਾਏ ਅਸੀਂ ਆਪਣੇ ਨਾਲਦਿਆਂ ਦੇ ਹੀ, ਆਪਣੇ ਵਰਗਿਆਂ ਦੇ ਧੜਿਆਂ ਦੇ ਖਿਲਾਫ ਬੋਲਣ ਤੇ ਹੀ ਸਾਡੀ ਸਭ ਤੋਂ ਵੱਧ ਐਨਰਜੀ ਲੱਗਦੀ। ਤੇ ਜਿਹੜਾ ਇੱਕ ਨਵਾਂ ਨੌਜਵਾਨ ਪੀੜ੍ਹੀ ਆਈ ਫੇਸਬੁੱਕ ਦੇ ਰਾਹੀਂ, ਉਹ ਉਸ ਤੋਂ ਵੀ ਅੱਗੇ ਚਲੀ ਗਈ। ਉਹ ਫੇਸਬੁੱਕ ਤੇ ਪੋਸਟਾਂ ਪਾਉਂਦੀ ਪਾਉਂਦੀ ਇੱਕ ਦੂਜੇ ਨੂੰ ਧਮਕੀਆਂ ਦਿੰਦੀ ਦਿੰਦੀ ਮਰਨ ਮਰਾਣ ਤੇ ਹੀ ਚਲੀ। ਤੇ ਇਹ ਸਾਰੀ ਲੜਾਈ ਦੇ ਵਿੱਚ ਜਿਸ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਸੀਗੇ, ਉਸ ਦਾ ਜ਼ਿਕਰ ਤੱਕ ਨਹੀਂ ਹੋਇਆ। ਤੇ ਉਲਟਾ ਉਸ ਤਖਤ ਦੇ ਨਾਲ ਦੋਸਤਾਨੇ, ਦੋਸਤਾਨੇ ਵੀ ਨਹੀਂ, ਖੁਸ਼ਾਮਦੀ, ਖੁਸ਼ਾਮਦੀਆਂ ਕਰਨ ਦੀ ਮਤਲਬ ਲਾਈਨ ਲੱਗੀ ਹੋਈ ਵਾਰੀ ਨਹੀਂ ਆ ਰਹੀ। ਬਹੁਤ ਬੇਸ਼ਰਮੀ ਦੇ ਨਾਲ ਇਸ ਗੱਲ ਨੂੰ ਦੱਸਿਆ ਜਾ ਰਿਹਾ ਕਿ ਸਾਡੀ ਉਹਨਾਂ ਨਾਲ ਸਭ ਤੋਂ ਜ਼ਿਆਦਾ ਨੇੜਤਾ। ਹੁਣ ਸਿੱਖਾਂ ਦੇ ਵਿੱਚ ਵੋਟਾਂ ਵਾਲੀਆਂ ਪਾਰਟੀਆਂ, ਚਾਹੇ ਦਿੱਲੀ ਵਾਲੀਆਂ ਨੇ, ਚਾਹੇ ਹਰਿਆਣੇ, ਚਾਹੇ ਪੰਜਾਬ ਵਾਲੀ, ਉਹਨਾਂ ਦੀ ਲੜਾਈ ਇਸ ਗੱਲ ਦੀ ਆ ਵੀ ਅਸੀਂ ਬੀਜੇਪੀ ਦਾ ਸੱਜਾ ਹੱਥ ਫੜਨਾ ਤੇ ਤੁਸੀਂ ਖੱਬਾ ਫੜ ਲਓ। ਇਹ ਨਹੀਂ ਹੈ ਕਿ ਬੀਜੇਪੀ ਦੇ ਖਿਲਾਫ ਲੜ ਕੇ, ਹਿੰਦੂਤਵ ਦੇ ਖਿਲਾਫ ਲੜ ਕੇ ਅਸੀਂ ਪੰਜਾਬ 'ਚ ਖਾਲਸੇ ਦਾ ਬੋਲਣਾ। ਕਿਸੇ ਨੂੰ ਪੁੱਛ ਲਓ ਵੀ ਕਿਸੇ ਪਾਰਟੀ ਦਾ ਨਿਸ਼ਾਨਾ ਕਿਆ?